ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਪੈਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਣੇ ਕੋਲ ਬਾਈ ਦੋ ਜੋੜੇ ਹੈ ਸੇਲ ਲਈ, ਜਿਹੜੇ ਆਪਾਂ ਮੰਨ ਕੇ 600 ਦੇ ਹਿਸਾਬ ਨਾਲ ਦੇਣੇ ਬਾਈ, 600 ਦਾ ਜੋੜਾ ਬਾਈ। ਠੀਕ ਆ ਬਾਈ ਜੀ, 300 ਦਾ ਇੱਕ, 600 ਦਾ ਜੋੜਾ ਦੇਣਾ। ਇਹ ਦੋ ਜੋੜੇ ਆਏ ਹੋਏ ਬਾਈ ਆਪਣੇ ਕੋਲ। ਠੀਕ ਆ ਬਾਈ ਜੀ, ਇਹ ਟੁੱਟਵੇਂ ਨਹੀਂ ਦੇਣੇ ਆਪਾਂ ਨੇ, ਜਾਣੀ ਕਿ ਦੋ ਜੋੜੇ ਆਏ ਹੋਏ ਬਾਈ ਜੀ, ਇਹ ਦੋ ਦੇ ਦੋ ਇਕੱਠੇ ਹੀ ਦੇਣੇ ਆਪਾਂ ਨੇ ਜੋੜੇ ਬਾਈ ਜੀ। ਠੀਕ ਹੈ ਜੀ ਬਾਈ, ਕਰਾਉਣੇ ਆਪਾਂ ਤੁਹਾਨੂੰ ਸ਼ੌਂਕ ਪਹਿਲੇ ਜੋੜੇ ਦਾ ਬਾਈ, ਜਿਹੜਾ ਆਹ ਫਿਰਦਾ ਦੇਖੋ। ਲਓ ਬਾਈ ਜੀ, ਕਰੋ ਸ਼ੌਂਕ। ਖੱਟੀਆਂ ਅੱਖਾਂ ਨੇ ਬਾਈ ਜੀ, ਚੱਬਾ ਸਿਰਾ, ਕਾਲੀ ਚੀਨੀ ਕਬੂਤਰੀ ਹੈਗੀ, ਕਾਲੀ ਭੂਰੀ ਨੋਕ ਆ ਬਾਈ ਜੀ, ਕਾਲੀ ਤੇ ਚਿੱਟੀ ਨੋਕ ਆ ਬਾਈ ਜੀ, ਭੂਰੀ ਨਹੀਂ, ਕਾਲੀ ਤੇ ਚਿੱਟੀ ਨੋਕ ਆ ਬਾਈ ਜੀ, ਖੱਟੀਆਂ ਅੱਖਾਂ ਨੇ, ਕਾਲੀ ਚੀਨੀ ਆ ਬਾਈ ਜੀ। ਕਰੋ ਜੀ ਫਰਾਂ ਦਾ ਸ਼ੌਂਕ ਪਾਇਆ, ਕੈਂਚੀ ਆ ਬਾਈ ਜੀ ਇਹ, ਪਰ ਆਹ ਤਿੰਨ ਬਰੋਬਰ ਆ ਬਾਈ। ਆਹ ਚੀਜ਼ਾਂ ਦਾ ਪਤਾ ਕਿੰਨੀ ਕੁ ਸੁਨੱਖੀ ਜੋੜੀ ਆ ਬਾਈ, ਕਿੰਨੀ ਕੁ ਵਧੀਆ ਬਾਈ ਜੀ। ਠੀਕ ਹੈ, ਆਹ ਲਓ ਬਾਈ ਜੀ, ਇੱਧਰੋਂ ਦੋ ਰਹਿੰਦੀਆਂ ਨੇ ਬਸ, ਬਾਕੀ ਕੈਂਚੀਆਂ ਦੋ ਦੀਆਂ ਦੋ ਹੀ ਦੇਖ ਲਓ ਬਾਈ ਜੀ। ਠੀਕ ਆ ਬਾਈ ਜੀ, ਤੁਸੀਂ ਆਪ ਹਿਸਾਬ ਨਾਲ ਵੀ ਤਿੰਨ ਤਿੰਨ ਕੰਨੀਆਂ ਬਰੋਬਰ ਨੇ ਵੀ ਕਿੰਨੀ ਕੁ ਚੰਗੀ ਆ ਬਾਈ ਜੀ। ਆਹ ਕਰੋ ਪੰਜਾਂ ਦਾ ਸ਼ੌਂਕ ਬਾਈ। ਠੀਕ ਆ ਬਾਈ ਜੀ, ਕਾਲੀ ਚੀਨੀ ਕਬੂਤਰੀ ਹੈਗੀ। ਤੇ ਆਹ ਕਰਾਉਣਾ ਬਾਈ ਤੁਹਾਨੂੰ ਸ਼ੌਂਕ ਕਬੂਤਰ ਦਾ ਜਿਹੜਾ ਇਹਦੇ ਨਾਲ ਮਿਲਿਆ ਹੋਏਗਾ। ਕਾਲੀਆਂ ਅੱਖਾਂ ਨੇ ਬਾਈ। ਠੀਕ ਆ ਬਾਈ, ਥੱਲੋਂ ਖਾਖਾਂ ਮਾੜੀਆਂ ਮਾੜੀਆਂ ਕਾਲੀਆਂ ਬਾਈ, ਥੱਲੋਂ ਖਾਖ ਵੀ ਕਾਲੀ ਆ ਬਾਈ, ਮਾੜੀ ਮਾੜੀ ਦੇਖ ਸਕਦੇ ਤੁਸੀਂ। ਇਹਦੇ ਕਾਲੇ ਚੁੱਟ ਆ ਬਾਈ ਉਰੇ, ਇੱਕ ਦੋ, ਇੱਕ ਨਾਲ ਤਾਂ ਇੱਥੇ ਉਹ ਬਾਈ ਕਰ ਦਿੰਦੇ, ਕਾਲੇ ਚੁੱਟਾ ਬਾਈ, ਇਹ ਵੀ ਕਾਲੇ ਚੀਨੇ ਚੋਂ। ਇਹ ਕੈਂਚੀ ਹੈ ਕਬੂਤਰ, ਇਹਦੀਆਂ ਕੰਨੀਆਂ ਵੀ ਨਹੀਂ ਹੈਗੀਆਂ ਬਾਈ ਜੀ। ਕਰੋ ਬਾਈ ਜੀ ਪੰਜਾਂ ਦਾ ਸ਼ੌਂਕ। ਠੀਕ ਆ ਬਾਈ ਜੀ, ਲਓ ਬਾਈ ਕਰੋ ਜੋੜੇ ਦਾ ਸ਼ੌਂਕ। ਜੋੜੇ ਦਾ ਸ਼ੌਂਕ ਕਰੋ, 600 ਦਾ ਜੋੜਾ ਦੇਣਾ ਬਾਈ ਜੀ, ਦੇਖ ਸਕਦੇ ਹੋ ਬਾਈ ਤੁਸੀਂ। ਠੀਕ ਹੈ ਜੀ, ਕਾਲੀਆਂ ਅੱਖਾਂ ਦਾ ਕਬੂਤਰ ਹੈ, ਕੱਦ ਕਾਠ ਚ ਪੂਰੇ ਖੁੱਲੇ ਡੁੱਲੇ ਆ ਬਾਈ। ਕਰਾਉਣਾ ਤੁਹਾਨੂੰ ਅਗਲੇ ਜੋੜੇ ਦਾ ਸ਼ੌਂਕ ਬਾਈ ਇਹ ਤੋਂ ਬਾਅਦ।
ਲਓ ਬਾਈ ਜੀ, ਦੂਜੇ ਜੋੜੇ ਦਾ ਵੀ ਸ਼ੌਂਕ ਕਰ ਲਓ। ਆਹ ਕਬੂਤਰੀ ਆ ਬਾਈ, ਆਹ ਕਬੂਤਰ ਆ ਬਾਈ। ਠੀਕ ਆ ਬਾਈ ਜੀ, ਕਰਾਉਣਾ ਤੁਹਾਨੂੰ ਸ਼ੌਂਕ, ਫੜ ਕੇ ਹੀ ਕਰਾਉਣਾ ਬਾਈ ਤੁਹਾਨੂੰ ਸ਼ੌਂਕ। ਡਰਦੇ ਹੈਗੇ ਨਵੇਂ ਕਬੂਤਰਾਂ ਕਰਕੇ, ਡਰ ਡਰ ਜਾਂਦੇ ਆ। ਠੀਕ ਆ ਬਾਈ ਜੀ। ਤੇ ਲਓ ਜੀ, ਆਹ ਨਰ ਹੈਗਾ। ਜਿਹੋ ਜਿਹਾ ਇਹਦਾ ਕਲਰ ਆ, ਉਹੋ ਜਿਹੇ ਇਹਦਾ ਅੱਖਾਂ ਦਾ ਕਲਰ ਆ ਬਾਈ। ਜਿਹੋ ਜਿਹਾ ਇਹਦਾ ਆਪਦਾ ਰੰਗ ਹੈ ਨਾ, ਉਹੋ ਜਿਹੇ ਇਹਦੇ ਅੱਖਾਂ ਦਾ ਰੰਗ ਵੀ ਹੈਗਾ ਬਾਈ। ਠੀਕ ਆ ਬਾਈ ਜੀ, ਭੂਰੀ ਜਿਹੀ ਨੋਕ ਹੈਗੀ, ਲਾਲ, ਜਾਣੀ ਕਿ ਮੰਨ ਕੇ ਚਲੋ ਇਹ ਗੁੜ ਰੰਗੇ ਜੇ ਕਹਿੰਦੇ ਆ, ਉਹੋ ਜਿਹੇ ਆ ਬਾਈ, ਗੁੜ ਰੰਗਿਆਂ ਜਿਹੀਆਂ ਚੀਜ਼ਾਂ। ਠੀਕ ਆ ਬਾਈ ਜੀ। ਲਓ ਕਰ ਲਓ ਸ਼ੌਂਕ ਫੰਗਾਂ ਦਾ ਵੀ, ਕੰਨਿਆਂ ਦਾ ਇਹਦੀਆਂ ਦੋ ਦੋ ਛੱਡ ਰੱਖੇ ਨੇ ਬਾਈ, ਕੈਂਚੀ ਲਾ ਰੱਖਿਆ ਬਾਈ। ਆਹ ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਤੇ ਹੁਣ ਤੁਹਾਨੂੰ ਦਿਖਾਉਣਾ ਬਾਈ ਆਪਾਂ ਕਬੂਤਰ। ਆਇਆ ਵੀ ਥੱਲੇ ਆ ਜਾ ਥੱਲੇ, ਚੱਲ ਤੂੰ ਉੱਪਰ ਚੱਲ। ਲਓ ਬਾਈ, ਕਬੂਤਰੀ ਦਾ ਕਰੋ ਸ਼ੌਂਕ। ਸੁਨਹਿਰੀਆਂ ਅੱਖਾਂ ਬਾਈ ਜੀ। ਠੀਕ ਆ ਬਾਈ ਜੀ, ਮੂਹਰੋਂ ਮਾੜੀ ਜਿਹੀ ਕਾਲੀ ਨੋਕ ਆ, ਬਾਕੀ ਚਿੱਟੀ ਆ ਬਾਈ। ਸੁਨਹਿਰੀਆਂ ਅੱਖਾਂ ਨੇ ਬਾਈ, ਸਾਫ਼ ਚਿੱਟੀ ਆ ਬਾਈ। ਲਓ ਜੀ, ਸਾਫ਼ ਚਿੱਟੀ ਆ ਬਾਈ। ਠੀਕ ਆ ਬਾਈ ਜੀ। ਇਹ ਦੋ ਜੋੜੇ ਆਏ ਸੀ ਆਪਣੇ ਕੋਲ ਸੇਲ ਵਾਸਤੇ ਅੱਜ, ਦੋ ਦੇ ਦੋ ਹੀ ਤੁਹਾਨੂੰ ਦਿਖਾਤੇ ਬਾਈ। ਕਬੂਤਰ ਘੱਟ ਆ ਰਹੇ, ਤਾਂ ਕਰਕੇ ਨਹੀਂ ਪਾਈਆਂ ਜਾਂਦੀਆਂ ਵੀਡੀਓ। ਲਓ ਜੀ, ਕਰ ਲਓ ਸ਼ੌਂਕ ਬਾਈ। ਤੇ ਲਓ ਬਾਈ, ਕਰਾਉਣਾ ਤੁਹਾਨੂੰ ਸ਼ੌਂਕ। ਇੱਕ ਜੋੜਾ ਬਾਈ ਆਏਗਾ ਆਪਣੇ ਕੋਲ, ਕਾਲੀਆਂ ਅੱਖਾਂ ਨਰ, ਖੱਟੀਆਂ ਅੱਖਾਂ ਦੀ ਮਦੀਨਾ ਬਾਈ। ਇੱਕ ਜੋੜਾ ਬਾਈ ਜੀ ਆਪਣੇ ਕੋਲ ਇਹ ਹੈਗਾ ਗੁੜ ਰੰਗਾਂ ਚੋਂ, ਆ ਚਿੱਟੀ ਮਦੀਨਾ ਬਾਈ ਇਹਦੇ ਨਾਲ। ਇਹ ਚਿੱਟੀਆਂ ਅੱਖਾਂ ਦੇ ਬਾਈ ਦੋਨੇ। ਠੀਕ ਆ ਬਾਈ ਜੀ। ਲਓ ਜੀ, ਚੈੱਕ ਬਾਈ, ਕਲੀਅਰਟੀ ਚੈੱਕ ਕਰੋ ਬਾਈ ਕਬੂਤਰਾਂ ਦੀ ਪਹਿਲਾਂ। ਇੱਕ ਆਹ ਜੋੜਾ ਬਾਈ ਆਪਣੇ ਕੋਲ, ਦੋ ਜੋੜੇ ਆ ਬਾਈ ਸੇਲ ਖਾਤਰ ਅੱਜ ਆਏ ਹੋਏ। ਦੋ ਦੇ ਦੋ ਹੀ ਤੁਹਾਨੂੰ ਦਿਖਾ ਦਿਓ ਬਾਈ। ਤੇ ਬਾਕੀ ਬਾਈ ਜੀ, ਫੋਨ ਨੰਬਰ ਮੇਰਾ ਉਹੀ ਆ, 8872801437 ਮੇਰਾ ਫੋਨ ਨੰਬਰ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।